ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਮੈਨੂੰ ਲੱਗਦਾ ਕਿ ਤੁਹਾਨੂੰ ਮੇਰੀ ਵੀਡੀਓ ਦੇ ਬਹੁਤ ਜ਼ਿਆਦਾ ਇੰਤਜ਼ਾਰ ਸੀਗਾ, ਕਿਉਂਕਿ ਪੰਜਾਬ ਪੁਲਿਸ ਦੀ ਭਰਤੀ ਦੇ ਬਾਰੇ ਹੁਣ ਜੋ ਨਿਊ ਅਪਡੇਟ ਆਈ ਆ, ਉਹਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਲਿਸਟ ਥੋੜੀ ਉਹ ਜਿਹੜੀ ਪੈ ਚੁੱਕੀ ਹੈ, ਠੀਕ ਹੈ, ਤੁਹਾਡੇ ਜੋ ਜ਼ਿਲ੍ਹੇ ਆ ਤੁਹਾਨੂੰ ਅਲਾਟ ਹੋ ਚੁੱਕੇ ਨੇ। ਹੁਣ ਗੱਲ ਆ ਜਾਂਦੀ ਤੁਹਾਡੇ ਮੈਡੀਕਲ ਨੂੰ ਲੈ ਕੇ, ਠੀਕ ਹੈ। ਇਹ ਤੁਹਾਡਾ ਪਹਿਲਾਂ ਤੁਹਾਡਾ ਇਹ ਡਾਕੂਮੈਂਟ ਵੈਰੀਫਿਕੇਸ਼ਨ ਕਰਵਾ ਰਹੇ ਨੇ, ਬਟ ਕਿ ਸਬ ਇੰਸਪੈਕਟਰ ਵਾਲਿਆਂ ਦਾ ਕੀ ਹੋਇਆ ਸੀਗਾ, ਉਹਨਾਂ ਦਾ ਪਹਿਲਾਂ ਹੈ ਨਾ ਹੋ ਗਿਆ ਸੀਗਾ, ਮੈਡੀਕਲ ਹੋ ਗਿਆ ਸੀਗਾ, ਉਸ ਤੋਂ ਬਾਅਦ ਫਿਰ ਉਹਨਾਂ ਦੇ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਸੀ। ਤੁਹਾਡੇ ਹਿਸਾਬ ਨੂੰ ਇੱਦਾਂ ਇਹਨਾਂ ਨੇ ਉਲਟਾ ਕੀਤਾ ਹੈ। ਤੇ ਹੁਣ ਕੁਝ ਕੁਐਸਚਨ ਸੀਗੇ ਮੈਂ ਤੇ ਉਹਦੇ ਨੀਚੋਂ ਮੈਂ ਕੁਝ ਕਮੈਂਟਸ ਆ ਜਿਹੜੇ ਪੜ੍ਹ ਕੇ ਦੱਸਾਂਗਾ ਤੁਹਾਨੂੰ, ਹਨਾ। ਤੇ ਬਾਕੀ ਤੁਸੀਂ ਮੇਰੀ ਵੀਡੀਓ ਨੀਚੇ ਵੀ ਕਮੈਂਟ ਕਰਦੇ ਹੋ ਸਾਰੇ, ਹਨਾ। ਆਲਮੋਸਟ ਜਿੰਨੇ ਕਮੈਂਟਸ ਹੋ ਸਕੇ ਮੈਂ ਇਹਦੇ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂ। ਤੇ ਪਹਿਲਾ ਕਮੈਂਟ ਆ, ਜੇ ਕਿਸੇ ਦਾ ਪੁਰਾਣਾ ਕੋਈ ਆਪਰੇਸ਼ਨ ਹੋਇਆ ਹੋਵੇ ਜਾਂ ਫ੍ਰੈਕਚਰ ਹੋਵੇ ਤੇ ਉਸ ਮੌਜੂਦਾ ਸਮੇਂ ਠੀਕ ਹੋਵੇ ਤਾਂ ਕੀ ਹੋਊਗਾ? ਤਾਂ ਤੁਸੀਂ ਨਾ ਮੇਰੇ ਨਾਲ ਨੰਬਰ ਦੇ ਨੀਚੇ ਡਿਸਪਲੇ ਹੋ ਰਿਹਾ 8847478213, ਠੀਕ ਹੈ। ਤੇ ਤੁਸੀਂ ਮੈਨੂੰ ਕੰਟੈਕਟ ਕਰੋ ਐਂਡ ਇਹਦੀ ਫੋਟੋ ਵਗੈਰਾ ਜੋ ਵੀ ਚੀਜ਼ਾਂ ਭੇਜੋ ਤੇ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ ਕੀ ਹੋ ਸਕਦਾ। ਬਾਕੀ ਇਹਦੇ ਬਾਰੇ ਪੰਜਾਬ ਪੁਲਿਸ ਦੇ ਮੈਡੀਕਲ ਟੈਸਟ ਬਾਰੇ ਤੁਹਾਨੂੰ ਜਿਹੜੀ ਆ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਤੁਹਾਨੂੰ ਸਾਰੀ ਇਸ ਵੀਡੀਓ 'ਚ ਤੁਸੀਂ ਦੇਖੋਗੇ, ਤੁਹਾਨੂੰ ਸਾਰਾ ਆਲਮੋਸਟ ਤੁਹਾਨੂੰ ਪਤਾ ਲੱਗ ਜਾਣਾ। ਵੈਸੇ ਵੀ ਮੈਂ ਬਹੁਤ ਸਾਰੇ ਵੀਡੀਓਜ਼ ਜੋ ਬੱਚਿਆਂ ਸਿਲੈਕਟਡ ਹੋਏ ਨੇ ਸਾਰੇ ਉਹਨਾਂ ਦੇ ਥਰੂ ਆ ਪਾਈਆਂ ਹੋਈਆਂ ਨੇ ਆਪਾਂ ਨੇ ਸਾਰੀਆਂ, ਹਨਾ, ਉਹਨਾਂ ਦੇ ਰਿਵਿਊ ਪਾਏ ਹੋਏ ਨੇ ਸਾਰੇ ਬੱਚਿਆਂ ਦੇ। ਤੁਸੀਂ ਮੇਰੇ ਚੈਨਲ ਤੇ ਜਾ ਕੇ ਸਰਚ ਕਰਕੇ ਦੇਖ ਸਕਦੇ ਹੋ ਸਾਰਾ ਕੁਝ। ਬਾਕੀ ਜੋ ਵੀ ਕੁਝ ਜਾਣਕਾਰੀ ਆ ਮੈਂ ਤੁਹਾਨੂੰ ਇਸ ਵੀਡੀਓ ਦੇ ਲਈ ਜ਼ਰੀਏ ਦੇਣ ਦੀ ਕੋਸ਼ਿਸ਼ ਕਰਾਂਗਾ। ਇੱਕ ਬੱਚੇ ਨੇ ਲਿਖਿਆ, ਵੀਰ ਜੀ ਮੇਰੀ ਲੈਫਟ ਹੈਂਡ ਦੀ ਉਂਗਲੀ ਟੇਢੀ ਆ ਐਂਡ ਕੋਈ ਚੱਕਰ ਪਊਗਾ? ਲੈਫਟ ਹੈਂਡ ਦੀ ਉਂਗਲੀ ਟੇਢੀ ਆ, ਇਹਦੀ ਤੁਸੀਂ ਪਿਕ ਭੇਜ ਕੇ ਭੇਜੋ ਜੀ ਮੈਨੂੰ, ਮੈਂ ਦੇਖਦਾ ਹਨਾ, ਮੂਵਮੈਂਟ ਕਰਦੇ ਦੀ ਇੱਕ ਵੀਡੀਓ ਭੇਜੋ ਮੈਨੂੰ, ਠੀਕ ਹੈ। ਉਸ ਤੋਂ ਬਾਅਦ ਇੱਕ ਆ ਜਾਂਦੇ ਆ ਮੇਨਲੀ ਤੁਹਾਡੇ ਦੋ ਜੋ ਟੈਸਟ ਆ, ਮੇਨਲੀ ਜੋ ਇੰਪੋਰਟੈਂਟ ਟੈਸਟ ਆ ਮੇਰੇ ਅਕੋਰਡਿੰਗ, ਠੀਕ ਹੈ, ਉਹ ਤੁਹਾਡੇ ਹੈਗੇ ਆ, ਇੱਕ ਤਾਂ ਆਈ ਟੈਸਟ, ਦੂਸਰਾ ਹੈਗਾ ਤੁਹਾਡਾ ਡੋਪ ਟੈਸਟ, ਠੀਕ ਹੈ। ਦੇਖੋ ਤੁਹਾਡਾ ਮੈਡੀਕਲ ਜਿਹੜਾ ਹੋਣਾ ਹੈ ਉਹ ਤੁਹਾਨੂੰ ਪਤਾ ਸਿਵਲ ਦੇ ਵਿੱਚ ਹੀ ਹੋਣਾ। ਜੇ ਪੰਜਾਬ ਪੁਲਿਸ ਖੁਦ ਕਰੇ ਫਿਰ ਸਟ੍ਰਿਕਟਨੈਸ ਜ਼ਿਆਦਾ ਰਹਿੰਦੀ ਆ, ਬਟ ਜੇ ਬਾਹਰ ਹੋਵੇ ਸਿਵਲ ਦੇ ਵਿੱਚ ਫਿਰ ਜੋ ਲੀਨੀਐਂਸੀ ਜਾਂ ਕਹਿ ਲਓ ਕਿ ਇੰਨੀ ਜ਼ਿਆਦਾ ਸਟ੍ਰਿਕਟਨੈਸ ਵਗੈਰਾ, ਠੀਕ ਆ, ਤੁਹਾਡੀ ਮੈਡੀਕਲ ਟੈਸਟ ਦੇ ਵਿੱਚ ਨਹੀਂ ਹੁੰਦਾ ਹੈਗਾ। ਆਰਮੀ ਦੇ ਨਾਲੋਂ ਥੋੜ੍ਹਾ ਹੈ ਨਾ, ਆਰਮੀ ਵਾਲਿਆਂ ਦਾ ਕੁਝ ਹੋਰ ਹਿਸਾਬ ਹੁੰਦਾ ਮੈਡੀਕਲ ਟੈਸਟ ਦਾ ਅਤੇ ਪੰਜਾਬ ਪੁਲਿਸ ਦਾ ਕੁਝ ਹੋਰ ਹਿਸਾਬ ਹੈ, ਠੀਕ ਹੈ। ਤੁਸੀਂ ਇਸ ਚੀਜ਼ ਦੀ ਜ਼ਿਆਦਾ ਟੈਨਸ਼ਨ ਨਾ ਲਓ, ਬਟ ਆਹ ਦੋ ਚੀਜ਼ਾਂ ਨੇ ਜਿਹੜੀਆਂ ਇਹਨਾਂ 'ਤੇ ਜ਼ਿਆਦਾ ਫੋਕਸ ਰੱਖੋ। ਜੇ ਕਿਸੇ ਦੇ ਇੱਕ ਬੱਚੇ ਨੇ ਲਿਖਿਆ, ਸਰ ਮੇਰੇ ਗੋਲ ਬਲੈਡਰ ਵਿੱਚ ਸਟੋਨ ਸੀ ਤਾਂ ਕਰਕੇ ਲੇਜ਼ਰ ਆਪਰੇਸ਼ਨ ਹੋਇਆ ਸੀ 2019 ਦੇ ਵਿੱਚ ਅਤੇ ਬਾਕੀ ਸਾਰਾ ਕੁਝ ਠੀਕ ਆ, ਓਕੇ, ਠੀਕ ਹੈ। ਤੁਸੀਂ ਕੰਟੈਕਟ ਕਰੋ ਜੀ ਮੈਨੂੰ, ਮੈਂ ਤੁਹਾਨੂੰ ਦੱਸਦਾ ਇਸ ਦੇ ਬਾਰੇ ਕੀ ਕਰਨਾ ਤੁਸੀਂ ਨੇ। ਐਂਡ ਹੋਰ ਤੁਹਾਡੇ ਨਾਲ ਟੋਟਲੀ ਜਿਹੜੇ ਨੇ 14 ਟੈਸਟ ਹੁੰਦੇ ਨੇ, ਠੀਕ ਹੈ, ਇਸ ਦੇ ਲੈ ਕੇ। ਬਾਕੀ ਦੇਖ ਰਹੇ ਹਾਂ ਆਪਾਂ ਕਮੈਂਟ 'ਚ ਕੋਈ ਮੈਨੂੰ ਵਧੀਆ ਮਿਲਿਆ ਮੈਂ ਤੁਹਾਨੂੰ ਉਹਦਾ ਦੱਸਦਾ ਉਹਦੇ ਬਾਰੇ। ਤੁਹਾਡੇ 14 ਟੈਸਟ ਹੁੰਦੇ ਨੇ ਪੰਜਾਬ ਪੁਲਿਸ ਦੇ ਮੈਡੀਕਲ ਟੈਸਟ ਲਈ। ਜਦੋਂ ਤੁਸੀਂ ਮੈਡੀਕਲ ਟੈਸਟ ਕਰਵਾਉਣ ਜਾਣਾ, ਠੀਕ ਆ, ਤੁਹਾਡੇ ਉੱਤੇ ਸਾਰਾ ਹੀ ਟੋਟਲੀ ਖਰਚਾ ਜਿਹੜਾ 1350 1400 ਦੇ ਵਿੱਚ ਵਿੱਚ ਆ ਜਿਹੜਾ ਸਾਰਾ ਤੁਹਾਡਾ ਆ ਜਾਣਾ, ਠੀਕ ਆ। ਤੇ ਉਹ ਵੀ 1000 ਰੁਪਏ ਲੱਗਦਾ ਜਸਟ ਤੁਹਾਡਾ ਕਿਹਦਾ, ਤੁਹਾਡਾ ਡੋਪ ਟੈਸਟ ਦਾ, ਬਸ ਹੋਰ ਕੋਈ ਫੀਸ ਤੁਹਾਡੀ ਨਹੀਂ ਲੱਗਦੀ ਹੈਗੀ ਇੰਨੀ ਜ਼ਿਆਦਾ ਕਿਤੇ, ਠੀਕ ਹੈ। ਉਸ ਤੋਂ ਬਾਅਦ ਲਿਖਿਆ ਹੋਇਆ, ਸਰ ਮੇਰਾ ਬਵਾਸੀਰ ਦਾ ਆਪਰੇਸ਼ਨ ਹੋਇਆ 3 ਸਾਲ ਪੁਰਾਣਾ ਪਹਿਲਾਂ ਹੋਇਆ ਸੀ, ਬਿਲਕੁਲ ਠੀਕ ਆ, ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ, ਓਕੇ ਓਕੇ, ਕੋਈ ਪ੍ਰੋਬਲਮ ਨਹੀਂ ਹੈ ਇਸ ਤਰ੍ਹਾਂ ਦੀ, ਠੀਕ ਹੈ ਜੀ, ਤੁਹਾਡਾ ਚੱਲ ਜਾਏਗਾ।
ਤੇ ਇੱਕ ਬੱਚੇ ਨੇ ਲਿਖਿਆ ਨਿਊ ਵੈਕੈਂਸੀ 10,000 ਵੈਕੈਂਸੀ। ਹਾਂਜੀ, ਨਿਊ ਵੈਕੈਂਸੀਜ਼ ਆ ਰਹੀਆਂ ਨੇ, ਉਹਦੇ ਬਾਰੇ ਡਿਟੇਲ 'ਚ ਵੀਡੀਓ ਪਾਵਾਂਗੇ, ਬਟ ਫਸਟ ਆਫ ਆਲ ਆਪਾਂ ਕਲੀਅਰ ਕਰ ਲਈਏ। ਡਿਸਟ੍ਰਿਕਟ ਅਲਾਟ ਹੋਇਆ ਸਰ ਮੈਨੂੰ Khanna, okay. Medical and document verification ਕਿੱਥੇ ਹੋਊਗੀ ਜੀ? ਠੀਕ ਹੈ, ਲੁਧਿਆਣੇ ਹੋਏਗੀ ਜੀ, ਨੋ ਡਾਊਟ, ਹੈ ਨਾ, ਕਿਉਂਕਿ ਖੰਨੇ ਨਹੀਂ ਹੁੰਦਾ ਹੈਗਾ ਤੁਹਾਡਾ ਇੱਥੇ। ਬਾਕੀ welcome ਆ ਤੁਹਾਡਾ ਖੰਨੇ ਦੇ ਵਿੱਚ, ਮੈਂ ਖੰਨੇ ਹੀ ਆ। ਤੇ ਸਰ ਜੀ, ਪ੍ਰੋਬੇਸ਼ਨ ਪੀਰੀਅਡ ਹੁੰਦਾ 3 ਸਾਲ ਦਾ ਟ੍ਰੇਨਿੰਗ। ਮੈਡੀਕਲ ਤੋਂ ਬਾਅਦ ਜੁਆਇਨਿੰਗ, ਮੈਡੀਕਲ ਤੋਂ ਬਾਅਦ ਜੁਆਇਨਿੰਗ। ਦੇਖੋ ਜੀ, ਹਾਲੇ ਤਾਂ ਸਬ ਇੰਸਪੈਕਟਰ ਵਾਲੇ ਬੈਠੇ ਨੇ ਵਿਚਾਰੇ। ਦੂਸਰਾ, ਤੁਸੀਂ ਨੇ ਕਿਸ ਚੀਜ਼ ਦਾ ਧਿਆਨ ਰੱਖਣਾ ਆਪਣੇ ਫੋਨਸ ਦੇ ਵਿੱਚ ਜੋ ਤੁਹਾਡੇ ਗਰੁੱਪ ਬਣ ਰਹੇ ਨੇ, ਤੇ ਦੂਸਰਾ ਕਾਲਸ ਦਾ, ਠੀਕ ਹੈ। ਜੇ ਤੁਹਾਨੂੰ ਕੋਈ ਨੰਬਰ ਤੋਂ ਕਾਲ ਆ ਰਹੀ ਹੈ ਪੰਜਾਬ ਪੁਲਿਸ, ਹੈ ਨਾ, ਤੁਹਾਨੂੰ ਥਾਣੇ ਦੇ ਵਿੱਚੋਂ ਕਾਲ ਆ ਸਕਦੀ ਹੈ, ਠੀਕ ਹੈ, ਤਾਂ ਤੁਸੀਂ ਉਸ ਚੀਜ਼ ਨੂੰ ਲੈ ਕੇ ਆਪਣਾ ਧਿਆਨ 'ਚ ਰੱਖਣਾ, ਕੋਈ ਮੈਡੀਕਲ ਬਾਰੇ, ਡਾਕੂਮੈਂਟ ਵੈਰੀਫਿਕੇਸ਼ਨ ਬਾਰੇ, ਕਿਸੇ ਹੋਰ ਚੀਜ਼ ਬਾਰੇ, ਤਾਂ ਉਹ ਤੁਸੀਂ ਸਕਿਪ ਨਹੀਂ ਕਰਨੀ ਹੈਗੀ। ਤੇ ਆਪਣੀ ਈਮੇਲ ਵਗੈਰਾ ਜਿਹੜੀ ਆ ਚੈੱਕ ਕਰਦੇ ਰਹੋ, ਤੁਹਾਨੂੰ ਉੱਥੇ ਜੋ ਵੀ ਜਾਣਕਾਰੀ ਉੱਥੇ ਮਿਲਦੀ ਰਹਿਣੀ ਆ। ਹਾਂ, ਇੱਕ ਮੁੰਡਾ ਲਿਖਿਆ, ਵੀਰ ਜੀ ਸਬ ਇੰਸਪੈਕਟਰ 2023 ਦੀ ਜੁਆਇਨਿੰਗ ਕਦੋਂ ਆ ਐਂਡ ਸਾਡਾ ਮੈਡੀਕਲ ਤਾਂ ਮਾਰਚ 'ਚ ਹੋ ਚੁੱਕੇਗਾ। ਹਾਂਜੀ ਬੱਚੇ, ਹੋ ਚੁੱਕਿਆ ਸੀਗਾ, ਬਟ ਉਹੀ ਆ, ਹੁਣ ਇਹ ਬੱਚੇ ਤਾਂ ਕਾਂਸਟੇਬਲ ਵਾਲੇ ਵਿਚਾਰੇ ਭੁਲੇਖੇ 'ਚ ਨੇ ਵੀ ਕਿਤੇ ਸਾਡਾ, ਹੈ ਨਾ, ਹੁਣ ਇਹ ਸਾਨੂੰ ਵਰਦੀਆਂ ਦੇ ਦੇਣਗੇ ਸਾਰਾ, ਹੈ ਨਾ। ਤੇ ਹਾਲੇ ਤਾਂ ਸਬ ਇੰਸਪੈਕਟਰ ਵਾਲੇ ਬੱਚੇ ਆਪਣੇ ਬੈਠੇ ਨੇ, ਉਹਨਾਂ ਦੀ ਜੁਆਇਨਿੰਗ ਹੋਊਗੀ ਫਿਰ ਕਿਤੇ ਜਾ ਕੇ ਕਾਂਸਟੇਬਲ ਵਾਲੇ ਬੱਚਿਆਂ ਦੀ। ਤਾਂ ਤੁਸੀਂ ਹਾਲੇ ਆਰਾਮ ਨਾਲ ਚਿਲ ਕਰੋ, ਜਸਟ ਜੋ ਪ੍ਰੋਸੈਸ ਚੱਲ ਰਿਹਾ ਉਹਦਾ ਉਹ ਤੁਸੀਂ ਫੋਲੋ ਕਰ ਲਓ, ਠੀਕ ਆ। ਜੋ ਤੁਹਾਡੇ ਮੈਡੀਕਲ ਤੇ ਆਪਣਾ ਡਾਕੂਮੈਂਟ ਵੈਰੀਫਿਕੇਸ਼ਨ ਰਹਿੰਦੀ ਆ, ਉਹ ਤੁਸੀਂ ਕਰਵਾ ਕੇ। ਨੈਕਸਟ ਕੁਐਸਚਨ ਆ, ਵੀਰੇ ਮੇਰਾ ਆਪਰੇਸ਼ਨ ਹੋਇਆ ਸੀ 7 ਸਾਲ ਪਹਿਲਾਂ ਹਰਨੀਆਂ ਦਾ, ਸਭ ਕੁਝ ਠੀਕ ਆ, ਪ੍ਰੋਬਲਮ ਨਹੀਂ ਹੁੰਦੀ, ਬਟ ਟਾਂਕੇ ਨੇ ਵਿਜ਼ੀਬਲ ਨੇ, ਕੋਈ ਰੁਕਾਵਟ ਤਾਂ ਨਹੀਂ ਆ ਸਕਦੀ? ਠੀਕ ਹੈ, ਤੁਸੀਂ ਮੈਨੂੰ ਇਹਦੀ ਫੋਟੋ ਭੇਜੋ, ਠੀਕ ਹੈ, ਤੇ ਮੇਰੇ ਨਾਲ ਨੀਚੇ ਕਾਲ 'ਤੇ, ਹੈ ਨਾ, ਕੰਟੈਕਟ ਕਰ ਸਕਦੇ ਤੁਸੀਂ, ਮੈਂ ਤੁਹਾਨੂੰ ਦੱਸਦਾ ਸੋਲੂਸ਼ਨ। ਸਰ ਜੀ, ਨੌਕਨੀ ਦੀ ਪ੍ਰੋਬਲਮ ਹੈ ਥੋੜ੍ਹੀ ਬਹੁਤ ਚੱਲਣੀ, ਠੀਕ ਹੈ। ਜੇ ਨੌਕਨੀ ਦੀ ਪ੍ਰੋਬਲਮ ਹੈ, ਇੱਕ ਤਾਂ ਤੁਸੀਂ ਮੈਨੂੰ ਨਾ ਸਟੈਂਡਿੰਗ ਖੜ੍ਹੇ ਹੋ ਕੇ ਇੱਕ ਤਾਂ ਫੋਟੋ ਭੇਜੋ, ਠੀਕ ਹੈ, ਇੱਦਾਂ ਹੀ ਸਟੈਂਡਿੰਗ ਨੀਚੇ ਬੈਠ ਕੇ ਫੋਟੋ ਭੇਜੋ, ਤੇ ਇੱਕ ਲੰਮੇ ਪੈ ਕੇ ਤੁਹਾਡੇ ਨੀਜ਼ ਦੀ ਫੋਟੋ ਭੇਜੋ, ਠੀਕ ਹੈ, ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੁਸੀਂ, ਤੇ ਮੈਂ ਤੁਹਾਨੂੰ ਦੱਸਦਾ ਤੁਹਾਡੀ ਕਿੰਨੀ ਕੁ ਨੌਕਨੀ। ਹਰ ਇੱਕ ਨੂੰ ਹੁੰਦਾ ਹੈ, ਬਟ ਡਿਪੈਂਡ ਕਰਦਾ ਕਿ ਕਿਸੇ ਦੇ ਜ਼ਿਆਦਾ ਐਂਗਲ ਦਾ ਹੁੰਦਾ, ਕਿਸੇ ਦੇ ਘੱਟ ਐਂਗਲ ਦਾ ਹੁੰਦਾ, ਠੀਕ ਹੈ। ਤਾਂ ਉਸ ਦੇ ਅਕੋਰਡਿੰਗ ਤੁਹਾਨੂੰ ਮੈਂ ਦੱਸਦਾ ਕੀ ਸੀਨ ਹੁੰਦਾ ਇਹਦਾ। ਉਸ ਤੋਂ ਬਾਅਦ ਦੋਸਤੋ, ਜੋ ਤੁਹਾਡੇ ਡਿਸਟ੍ਰਿਕਟ ਅਲਾਟ ਹੋਏ ਨੇ, ਸਾਰੇ ਤੁਹਾਡੀ ਵੈਬਸਾਈਟ 'ਤੇ ਪਏ ਨੇ, ਤੁਸੀਂ ਜਾ ਕੇ ਉਹ ਜਿਹੜਾ ਚੈੱਕ ਕਰ ਸਕਦੇ ਹੋ, ਠੀਕ ਹੈ। ਆਹ ਪੁਆਇੰਟ ਆ, ਹੈ ਨਾ ਵੀਰੇ, ਜਿਹੜੇ ਡਿਸਟ੍ਰਿਕਟ ਅਲਾਟ ਹੋਏ ਨੇ ਟ੍ਰੇਨਿੰਗ ਤੋਂ ਪਹਿਲਾਂ ਉਹ ਡਿਸਟ੍ਰਿਕਟ ਦੇ ਪੁਲਿਸ ਲਾਈਨ ਵਿੱਚ ਹੀ ਰੱਖਿਆ ਜਾਊਗਾ। ਹਾਂਜੀ, ਠੀਕ ਆ। ਜਿਵੇਂ ਮਤਲਬ ਤੁਹਾਡਾ ਹੋ ਜਾਂਦਾ ਸਾਰਾ, ਹਾਂ, ਪ੍ਰੋਸੈਸ, ਮਤਲਬ ਸਭ ਚੀਜ਼ਾਂ, ਤਾਂ ਉਸ ਤੋਂ ਬਾਅਦ ਤੁਹਾਨੂੰ 1 ਜਾਂ 2 ਮਹੀਨੇ ਦੇ ਲਈ ਇੱਦਾਂ ਤੁਹਾਨੂੰ ਰੱਖਿਆ ਜਾਂਦਾ ਥਾਣੇ ਦੇ ਵਿੱਚ, ਅਤੇ ਤੁਹਾਡਾ ਉੱਥੋਂ ਮਤਲਬ ਸਾਰਾ ਉੱਥੇ ਡਿਊਟੀ ਹੁੰਦੀ ਹੈ ਤੁਹਾਡੀ 8 ਤੋਂ ਉੱਥੇ ਲੈ ਕੇ 5 ਵਜੇ ਤੱਕ ਜਾਂ 8 ਤੋਂ 8, ਇੱਦਾਂ ਸਾਰਾ ਸੀਨ। ਅਤੇ ਤੁਸੀਂ ਉੱਥੇ ਟ੍ਰੇਨਿੰਗ ਤੋਂ ਪਹਿਲਾਂ ਦਾ ਗੱਲ ਕਰ ਰਹੇ ਹਾਂ, ਟ੍ਰੇਨਿੰਗ ਤੋਂ ਪਹਿਲਾਂ ਜੇ ਤਾਂ ਤੁਹਾਡੀ ਬਣ ਜਾਂਦੀ ਹੈ ਸਮੇਂ ਸਿਰ, ਫਿਰ ਤਾਂ ਤੁਹਾਡਾ ਜਲਦੀ ਭੇਜ ਦਿੰਦੇ ਨੇ, ਜੇ ਨਹੀਂ ਬਣਦੀ ਫਿਰ ਤੁਹਾਨੂੰ 1 ਮਹੀਨਾ 2 ਮਹੀਨੇ ਜੋ ਵੀ ਉੱਥੇ ਵੇਟ ਕਰਨਾ ਪੈਂਦਾ ਹੈ, ਉੱਥੇ ਕੰਮ ਕਰਨਾ ਪੈਂਦਾ ਹੈ।
ਬਾਈ ਜੀ, ਇਸ ਨੈਕਸਟ ਕੁਐਸਚਨ ਹੈ ਬਾਈ ਜੀ, ਡਾਕੂਮੈਂਟ ਓਰੀਜਨਲ ਸੀ ਸਬਮਿਟ ਕਰਨੇ ਨੇ? ਬਾਈ ਜੀ, ਮੇਰਾ ਫਿਜ਼ੀਕਲ CISF ਦੇ ਸਰਵਿਸ ਕਰ ਰਿਹਾ ਸੀ, ਡਾਕੂਮੈਂਟ ਮੈਂ ਉੱਥੇ ਜਮ੍ਹਾਂ ਕਰਵਾ ਦਿਆਂ ਫਿਰ? ਠੀਕ ਹੈ ਜੀ, ਤੁਸੀਂ ਮੈਨੂੰ ਕਾਲ ਕਰੋ ਜੀ, ਤੁਹਾਡਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ। ਤੇ ਕੰਟੈਕਟ ਕਰੋ ਮੈਨੂੰ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਉੱਧਰੋਂ ਇੱਧਰ ਅਪਲਾਈ ਹੋਏ ਨੇ, ਇੱਦਾਂ ਸਾਰਾ ਸੀਨ ਹੈ ਨਾ ਥੋੜ੍ਹਾ। ਤੇ 3 ਸਾਲ ਬਾਅਦ ਡਿਸਟ੍ਰਿਕਟ ਮੈਡੀਕਲ ਟੈਸਟ ਤਾਂ ਬਾਈ ਹੋਮ ਡਿਸਟ੍ਰਿਕਟ 'ਚ ਹੀ ਹੁੰਦਾ। ਹਾਂਜੀ, ਹੋਮ ਡਿਸਟ੍ਰਿਕਟ, ਹਾਂਜੀ। ਮੇਨਲੀ ਥੋੜ੍ਹੇ ਚਾਰ ਪੰਜ ਜਿਹੜੇ ਉਹ ਅਲਾਊਡ ਕੀਤੇ ਹੁੰਦੇ ਆ, ਜਾਂ ਬਠਿੰਡਾ ਹੋ ਗਿਆ ਕਿਸੇ ਦਾ ਹੈ ਨਾ, ਜਾਂ ਆਪਣਾ ਇੱਥੇ ਆਪਣਾ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਇੱਦਾਂ ਕਰਕੇ ਤੁਹਾਡੇ ਹੈ ਨਾ ਸਾਰਿਆਂ ਦਾ ਮੈਡੀਕਲ ਹੁੰਦਾ। ਜੋ ਹੱਬ ਆ ਤੁਹਾਡਾ ਜਲੰਧਰ ਹੈ। ਸਰ, ਅਲਟਰਾਸਾਊਂਡ ਗਰਲਜ਼ ਲਈ ਦੱਸੋ, ਮੈਨੂੰ ਸਟੋਨਸ ਹੈ। ਠੀਕ ਹੈ ਜੀ, ਤੁਸੀਂ ਮੈਨੂੰ ਕੰਟੈਕਟ ਕਰੋ, ਠੀਕ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਰਿਲੇਟਡ ਜੋ ਫਿਰ ਨੌਕਰੀ ਵਾਲਾ ਮੈਨੂੰ ਭੇਜੋ ਸਾਰਾ ਕੁਛ ਹੈ ਨਾ। ਐਂਡ ਕਹਿੰਦਾ ਮੁੰਡੇ ਨੇ ਕਿਸੇ ਨੂੰ ਦੂਸਰੇ ਨੂੰ ਕਮੈਂਟ ਕੀਤਾ ਕੋਈ ਵਿੱਚ, ਕਹਿੰਦਾ ਸਰ ਤੁਸੀਂ ਪ੍ਰੀਤਮ ਅਕੈਡਮੀ ਆਏ ਸੀ ਖੰਨੇ Fireman 'ਚ, ਤੂੰ ਤਾਂ ਸਿਲੈਕਟ ਹੋ ਗਿਆ PP 'ਚ, ਹੁਣ ਤੁਸੀਂ Fireman ਛੱਡੋਗੇ? ਇਹ ਤਾਂ ਯਾਰ ਉਹਦਾ ਖੁਦ ਦਾ ਚੋਇਸ ਹੈ ਨਾ। ਆਪਣਾ ਮਕਸਦ ਹੈ ਬੱਚਿਆਂ ਨੂੰ ਨੌਕਰੀ ਦਿਵਾਉਣਾ। ਹੁਣ ਮੇਰੀ ਅਕੈਡਮੀ ਦੇ ਵਿੱਚ ਬੱਚਿਆਂ ਕੋਲ ਤਿੰਨ ਤਿੰਨ ਚਾਰ ਚਾਰ ਜੋਬਸ ਇਕੱਲੇ ਇਕੱਲੇ ਕੋਲ ਨੇ। ਇਹ ਤਾਂ ਹੁਣ ਇਹਦੇ ਵਿੱਚ ਹੁਣ ਉਹ ਬੱਚਿਆਂ ਦੀ ਚੋਇਸ ਆ, ਜੋ ਮਰਜ਼ੀ ਚੋਇਸ ਕਰ ਲੈਣ ਸਾਰਾ, ਹਾਂ। ਤੇ ਬਟ ਇਹਦੇ ਵਿੱਚ ਹੁਣ ਪ੍ਰੋਸੈਸ ਹੁੰਦਾ, ਹੁਣ ਜਿਵੇਂ ਆਪਣੀ ਕੁੜੀ ਹੈ ਇੱਕ TSS ਦੇ ਵਿੱਚ ਹੋਈ ਵੀ ਆ, ਬਟ ਉਹਨੇ ਨਹੀਂ ਕਰਨਾ ਹੈਗਾ ਹੁਣ ਉੱਧਰ, ਤੇ ਹੁਣ ਉਹਨੇ ਇਨਵੈਸਟੀਗੇਸ਼ਨ ਜੁਆਇਨ ਕਰਨਾ ਇੱਧਰ ਸਾਰਾ, ਹੈ ਨਾ। ਤਾਂ ਇਹ ਤਾਂ ਉਹਨਾਂ ਦੀ ਚੋਇਸ ਆ, ਜੋ ਉਹ ਚੂਜ਼ ਕਰਨ, ਹੈ ਨਾ। ਇਸ ਤੋਂ ਬਾਅਦ ਲਿਖਿਆ ਹੋਇਆ, ਬਾਈ ਜੀ ਰਹਿਣ ਦਾ ਸਹਿਣ ਦਾ ਰੋਟੀ ਪਾਣੀ ਦਾ ਜੁਗਾੜ ਕਰਨਾ ਪੈਂਦਾ ਸਰਵਿਸ ਟਾਈਮ। ਚਲੋ ਇਹ ਆਊਟ ਆਫ ਕੁਐਰੀ ਕੁਐਸਚਨ ਹੈ, ਇਹ ਤਾਂ ਬਾਅਦ ਵਿੱਚ ਕਰਦੇ ਹਾਂ, ਠੀਕ ਹੈ। ਬਾਕੀ ਦੋਸਤੋ ਇਹ ਸੀ ਅੱਜ ਦੀ ਵੀਡੀਓ ਸਾਰਾ ਕੁਛ ਹੈ ਨਾ। ਬਾਕੀ ਜੇ ਤੁਹਾਨੂੰ ਕਿਸੇ ਹੋਰ ਚੀਜ਼ ਨੂੰ ਲੈ ਕੇ ਕੋਈ ਡਾਊਟ, ਕੋਈ ਕੁਐਸਚਨ ਹੋਵੇ ਕੁਛ ਚੀਜ਼ ਨਾਲ ਹੈ ਨਾ, ਤਾਂ ਮੈਨੂੰ ਜ਼ਰੂਰ ਕੰਟੈਕਟ ਕਰ ਲਿਓ। ਤੇ ਕਾਲ ਨਾ ਕਰਿਓ ਪਲੀਜ਼ ਕੋਈ, ਹੈ ਨਾ, ਜਸਟ ਤੂੰ ਮੈਸੇਜ ਕਰ ਦਿਓ ਪਹਿਲਾਂ ਤਾਂ, ਹੈ ਨਾ, WhatsApp 'ਤੇ, ਤੇ ਮੈਂ ਆਪਣਾ ਜੋ ਵੀ ਤੁਹਾਡਾ ਹੈ ਨਾ ਟਾਈਮ ਕੱਢ ਕੇ ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗਾ। ਤੇ ਜਿੰਨਾ ਹੋ ਸਕਦਾ ਕਮੈਂਟਸ ਦੇ ਵਿੱਚ ਤੁਸੀਂ ਆਪਣਾ ਮੈਨੂੰ ਦੱਸ ਸਕਦੇ ਹੋ, ਠੀਕ ਹੈ, ਨਹੀਂ ਤਾਂ ਪਰਸਨਲੀ ਕੰਟੈਕਟ ਕਰ ਸਕਦੇ ਹੋ WhatsApp 'ਤੇ, ਠੀਕ ਹੈ। ਆਪਣੀ ਜੋ ਵੀ ਆਪਣਾ ਪ੍ਰੋਬਲਮ ਆ ਉਹ ਲਿਖ ਕੇ ਪਾ ਦਿਓ, ਮੈਂ ਤੁਹਾਨੂੰ ਜ਼ਰੂਰ ਰਿਪਲਾਈ ਕਰੂੰਗਾ। ਤੇ ਇੱਕ ਕੋਚ ਦਾ ਮਕਸਦ ਸਿਰਫ ਗਰਾਊਂਡ ਤੱਕ ਹੀ ਨਹੀਂ ਹੁੰਦਾ, ਮੈਂ ਵਾਰ-ਵਾਰ ਕਹਿ ਜੋ ਅਕੈਡਮੀਜ਼ ਨੇ ਜਾਂ ਕੁਛ ਵੀ ਆ, ਉਹ ਉਹਨਾਂ ਦਾ ਮਕਸਦ ਸਿਰਫ ਤੁਹਾਨੂੰ ਪੇਪਰ ਪਾਸ ਕਰਾਉਣਾ ਜਾਂ ਫਿਰ ਸਿਰਫ ਤੁਹਾਡਾ ਫਿਜ਼ੀਕਲ ਪਾਸ ਕਰਾਉਣਾ ਨਹੀਂ ਆ। ਮੇਰਾ ਮਕਸਦ ਹੈ ਤੁਹਾਨੂੰ ਲਾਸਟ ਪੁਆਇੰਟ ਤੱਕ ਲੈ ਕੇ ਜਾਣਾ ਜੀ, ਠੀਕ ਹੈ, ਜਦ ਤੱਕ ਕਿ ਤੁਹਾਡੇ ਵਰਦੀ ਨਹੀਂ ਪੈਂਦੀ ਹੈਗੀ, ਠੀਕ ਹੈ, ਜਦ ਤੱਕ ਕਿ ਤੁਸੀਂ ਸਲੂਟ ਨਹੀਂ ਮਾਰਦੇ ਹੈਗੇ ਵਰਦੀ ਨੂੰ। ਤਾਂ ਇੱਥੇ ਤੱਕ ਦੋ ਪੜਾਅ ਤੁਹਾਡੇ ਰਹਿ ਚੁੱਕੇ ਨੇ ਹਲੇ ਜਿਹੜੇ ਕਾਂਸਟੇਬਲ ਵਾਲੇ ਬੱਚੇ ਨੇ। ਤਾਂ ਇਹ ਦੋ ਪੜਾਅ ਮੈਂ ਜਦੋਂ ਸਬ ਇੰਸਪੈਕਟਰ ਦਾ ਟਾਈਮ ਸੀਗਾ ਉਸ ਟਾਈਮ ਦੀ ਆਪਾਂ ਉਹਨਾਂ ਬੱਚਿਆਂ ਦੀ ਸਾਰਿਆਂ ਦੀ ਹੈਲਪ ਕੀਤੀ ਹੈ। ਤਾਂ ਮੈਨੂੰ ਲੱਗਦਾ ਕਿ ਛੋਟੀ ਜਿਹੀ ਜਾਣਕਾਰੀ ਮੇਰੀ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਤਾਂ ਜ਼ਰੂਰ ਕਿਸੇ ਚੀਜ਼ ਨੂੰ ਲੈ ਕੇ ਸੰਗ ਸ਼ਰਮ ਨਾ ਕਰੋ, ਚਾਹੇ ਤੁਸੀਂ ਕਿਸੇ ਵੀ ਅਕੈਡਮੀ 'ਚੋਂ, ਚਾਹੇ ਕੁਛ ਵੀ ਹੋ, ਚਾਹੇ ਮੈਨੂੰ ਹੇਟ ਕਰਦੇ ਹੋ, ਚਾਹੇ ਮੈਨੂੰ ਪਿਆਰ ਕਰਦੇ ਹੋ, ਬਟ ਮੇਰੀ ਇੱਕ ਐਡਵਾਈਸ ਤੁਹਾਡੀ ਹੈ ਜਿਹੜੀ ਪੂਰੀ ਲਾਈਫ ਚੇਂਜ ਕਰ ਸਕਦੀ ਹੈ, ਠੀਕ ਹੈ ਦੋਸਤੋ। ਬਾਕੀ ਜੋ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਉਹਨਾਂ ਸਾਰੇ ਜ਼ਰੂਰ ਇੱਕ ਵਾਰ ਮੇਰੇ ਚੈਨਲ ਤੇ ਵਿਜ਼ਿਟ ਜ਼ਰੂਰ ਕਰੋ, ਦੇਖੋ ਪ੍ਰੀਤਮ ਕੌਣ ਹੈ, ਪ੍ਰੀਤਮ ਫਿੱਟ ਆਰਮੀ ਅਕੈਡਮੀ, ਇਹਦਾ ਕੀ ਰੂਲ ਹੈ ਪੰਜਾਬ ਪੁਲਿਸ ਦੇ ਵਿੱਚ। ਤੇ ਬਾਕੀ ਜੇ ਕਿਸੇ ਨੂੰ ਬੱਚੇ ਨੂੰ ਡਿਟੇਲ ਦੇ ਵਿੱਚ ਵੀਡੀਓ ਚਾਹੀਦੀ ਸੀ 14 ਟੈਸਟ ਦੇ ਬਾਰੇ, ਉਹਦੇ ਬਾਰੇ ਆਪਾਂ ਨੇ ਕੁੜੀਆਂ ਦਾ ਅੱਡ ਰਿਵਿਊ ਪਾਇਆ ਹੋਇਆ, ਮੁੰਡਿਆਂ ਦਾ ਅੱਡ ਪਾਇਆ ਹੋਇਆ, ਸਬ ਇੰਸਪੈਕਟਰ, ਕਾਂਸਟੇਬਲ ਅਲੱਗ-ਅਲੱਗ ਕਰਕੇ ਬੱਚਿਆਂ ਦੇ ਰਿਵਿਊ ਪਾਏ ਹੋਏ ਨੇ, ਠੀਕ ਹੈ। ਤਾਂ TSS ਵਾਲੇ ਬੱਚਿਆਂ ਦਾ ਅਲੱਗ ਪਾਇਆ ਹੋਇਆ ਇੱਦਾਂ ਦਾ ਰਿਵਿਊ। ਜੋ ਤੁਹਾਡਾ ਮੈਡੀਕਲ ਟੈਸਟ ਹੈ, ਮੇਨਲੀ ਤੁਹਾਨੂੰ ਮੈਂ ਦੱਸਿਆ ਦਿੱਤਾ ਕਿ 14 ਟੈਸਟ ਹੁੰਦੇ ਨੇ। ਬੋਇਜ਼ ਦਾ, ਮੁੰਡਿਆਂ ਦਾ ਥੋੜ੍ਹਾ ਬਹੁਤਾ ਡਿਫਰੈਂਸ ਹੁੰਦਾ, ਕੁੜੀਆਂ ਦਾ ਬਸ ਗਾਇਨੋ ਟੈਸਟ ਹੁੰਦਾ ਬਸ, ਹੋਰ ਕੋਈ ਡਿਫਰੈਂਸ ਨਹੀਂ ਹੁੰਦਾ ਹੈਗਾ ਬੋਇਜ਼ ਦਾ, ਬਾਕੀ ਸਾਰੇ ਟੈਸਟ ਸੇਮ ਨੇ। ਮੈਂ ਤੁਹਾਨੂੰ ਦੱਸਿਆ ਦੋ ਚੀਜ਼ਾਂ ਦਾ ਧਿਆਨ ਰੱਖਣਾ ਬਸ, ਇੱਕ ਤਾਂ ਲੇਜ਼ਰ ਵਾਲਾ, ਠੀਕ ਹੈ, ਅੱਖਾਂ ਦਾ, ਜੇ ਤੁਹਾਡੇ ਹਨਾ ਐਨਕ ਵਗੈਰਾ ਲੱਗੀ ਹੋਈ ਕੁਛ ਵੀ ਹੈ ਤਾਂ ਤੁਸੀਂ ਆਪਣਾ ਲੇਜ਼ਰ ਟਰੀਟਮੈਂਟ ਆ ਜਿਹੜਾ ਉਹ ਕਰਵਾ ਲਓ। ਹੁਣ ਇਸ ਚੀਜ਼ ਨੂੰ ਲੈ ਕੇ ਘੋਲ ਨਾ ਵਰਤੋ ਤੁਸੀਂ, ਠੀਕ ਹੈ। ਦੂਸਰਾ ਹੋਰ ਤੁਹਾਡਾ ਕੀ ਕਿਹਾ ਸੀਗਾ, ਡੋਪ ਟੈਸਟ ਦਾ, ਠੀਕ ਹੈ। ਇਹ ਚੀਜ਼ਾਂ ਤੁਸੀਂ ਡੋਪ ਟੈਸਟ ਵਾਲੀਆਂ ਹੋਰ ਸਭ ਚੀਜ਼ਾਂ ਹੋ ਗਈਆਂ, ਕਿਸੇ ਨੂੰ ਹਨਾ ਨਹੀਂ ਦੱਸ ਸਕਦੇ ਇੱਦਾਂ, ਬਟ ਹੁਣ ਮੈਂ ਇਸ ਚੀਜ਼ ਨੂੰ ਸਮਝਦਾ, ਚਲੋ ਗਲਤੀ ਹੋ ਗਈ ਤੁਹਾਡੇ ਤੋਂ, ਜੋ ਕੀਤਾ ਤੁਸੀਂ ਛੱਡੋ ਉਸ ਚੀਜ਼ਾਂ ਨੂੰ। ਹੁਣ ਸਾਰੀ ਚੀਜ਼ਾਂ ਦਾ ਹੱਲ ਹੋ ਸਕਦਾ ਜੀ, ਚਾਹੇ ਤੁਸੀਂ ਚਿੱਟਾ, ਅਫੀਮ, ਡੋਡਾ, ਹਰ ਇੱਕ ਕੋਈ ਵੀ ਚੀਜ਼ ਕੁਛ ਵੀ ਕਰਦੇ ਹੋ, ਹਰ ਇੱਕ ਚੀਜ਼ ਦਾ ਸੋਲਿਊਸ਼ਨ ਹੁੰਦਾ ਹੈ, ਠੀਕ ਆ। ਡਿਪੈਂਡ ਹੁੰਦਾ ਕਿ ਤੁਹਾਡੇ ਸਾਹਮਣੇ ਵਾਲੇ ਬੰਦੇ ਨੂੰ ਜਿਹਤੋਂ ਤੁਸੀਂ ਪੁੱਛ ਰਹੇ ਹੋ ਉਹਨੂੰ ਪਤਾ ਹੈ ਕਿ ਨਹੀਂ, ਠੀਕ ਹੈ। ਤਾਂ ਤੁਸੀਂ ਇਸ ਚੀਜ਼ ਨੂੰ ਟੈਨਸ਼ਨ ਨਾ ਲਓ। ਜੇ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਗਈ ਵੀ ਗਈ ਆ ਤਾਂ ਮੈਨੂੰ ਪਰਸਨਲੀ ਪਹਿਲਾਂ ਕੰਟੈਕਟ ਕਰ ਲਓ। ਆਪਾਂ ਤੁਹਾਡਾ ਹੁਣ ਇੰਨਾ ਲਾਸਟ ਟਾਈਮ ਤੱਕ ਤੁਸੀਂ ਇੱਥੇ ਤੱਕ ਪਹੁੰਚ ਚੁੱਕੇ ਹੋ, ਸਿਰਫ ਆਹ ਛੋਟੇ ਟੈਸਟ ਨੂੰ ਲੈ ਕੇ ਤੁਸੀਂ ਕਿਤੇ ਫਸ ਨਾ ਜਾਇਓ, ਠੀਕ ਹੈ ਜੀ। ਤਾਂ ਧਿਆਨ ਦਿਓ ਇਸ ਚੀਜ਼ ਨੂੰ ਲੈ ਕੇ, ਕੋਈ ਮੈਡੀਸਨ ਖਾ ਰਹੇ ਹੋ ਕਿਸ ਤਰ੍ਹਾਂ ਦੀ ਕੁਛ ਤੁਸੀਂ, ਠੀਕ ਹੈ, ਕੋਈ ਬੁਖਾਰ ਹੈ, ਕੋਈ ਟੈਬਲੇਟ ਹੈ, ਹਰ ਇੱਕ ਉਹ ਟੈਬਲੇਟ ਦਾ ਧਿਆਨ ਰੱਖੋ ਕਿਹੜੀ ਲੈ ਰਹੇ ਹੋ, ਕਿਹੜੇ ਡਰੱਗ ਯੂਜ਼ ਹੋ ਰਿਹਾ ਉਹ 'ਚ, ਠੀਕ ਹੈ, ਕੋਈ ਇੰਜੈਕਸ਼ਨ ਲਗਾ ਰਹੇ ਹੋ ਜਾਂ ਤੁਸੀਂ ਵੈਸੇ ਕੋਈ ਕਿਸ ਤਰ੍ਹਾਂ ਦੀ ਕੋਈ ਚੀਜ਼ ਕਰ ਰਹੇ ਹੋ, ਠੀਕ ਹੈ। ਇਹਨਾਂ ਸਭ ਚੀਜ਼ਾਂ ਦਾ ਧਿਆਨ ਰੱਖੋ ਬੱਚਿਓ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ ਨੈਕਸਟ ਟਾਈਮ। ਤਦ ਤੱਕ ਦੇ ਲਈ ਜੈ ਹਿੰਦ। ਜੇ ਵੀਡੀਓ ਵਧੀਆ ਲੱਗੀ ਤਾਂ ਤੁਹਾਨੂੰ ਪਤਾ ਹੈ ਕੀ ਕਰਨਾ, ਠੀਕ ਹੈ। ਬਾਕੀ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਮੇਰੇ ਵੱਲੋਂ, ਲਵ you.